ਜੈ ਸ਼ੰਕਰ ਜੀ ਕੀ ਜੈ ਭੋਲੇਨਾਥ। ਸਾਡੇ ਮਹਾਵੀਰ ਜੀ ਸਾਡੇ ਗੁਰਦਾਸਪੁਰ ਚ ਆਗਮਨ ਕਰਨ ਜਾ ਰਹੇ ਨੇ ਬਾਈ ਤਾਰੀਖ ਨੂੰ, ਔਰ ਸਾਡੇ ਪੰਡਤ ਜੀ ਹਨੂਮਾਨ ਮੰਦਿਰ ਦੇ ਜੋ ਸਾਰੇ ਰਹਿਨੁਮਾ ਨੇ, ਸਾਰਾ ਬੜਾ ਅਰੇਂਜਮੈਂਟ ਕਰ ਰਹੇ ਨੇ ਬੜਾ ਅੱਛਾ। ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਸਾਡੇ ਯੂਥ ਜਿਹੜਾ, ਸਾਡੇ ਧਰਮ ਨਾਲ ਰਿਲੇਟਡ ਜਿਹੜੇ ਬੱਚੇ ਨੇ, ਇਹ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈ ਰਹੇ ਨੇ ਔਰ ਬੜੀ ਮਿਹਨਤ ਕਰ ਰਹੇ ਨੇ ਕਿ ਜਿਹੜੀ ਉਹ ਸ਼ੋਭਾ ਯਾਤਰਾ ਜਿਹੜੀ ਆ ਬਾਈ ਤਰੀਕ ਨੂੰ ਜੋ ਅ, ਆਯੋਜਿਤ ਕੀਤੀ ਜਾ ਰਹੀ ਹੈ ਹਨੂਮਾਨ ਮੰਦਿਰ ਗੁਰ- ਅ, ਜਿਹੜਾ ਗੁਰਦਾਸਪੁਰ ਤੋਂ ਹਨੂਮਾਨ ਚੌਂਕ ਦੇ ਵਿੱਚ ਉੱਥੋਂ ਆਯੋਜਿਤ ਕੀਤੀ ਜਾ ਰਹੀ ਹੈ, ਔਰ ਬੜੇ ਭਵਯ ਤਰੀਕੇ ਦੇ ਨਾਲ ਇਹਦਾ ਆਯੋਜਨ ਕੀਤਾ ਜਾਏਗਾ ਔਰ ਲਗਭਗ ਸਾਰਾ ਸ਼ਹਿਰ ਹੀ ਜਿਹੜਾ ਉੱਥੇ ਵਿਰਾਜਮਾਨ ਹੋਏਗਾ ਔਰ ਉਸ ਤੋਂ ਇਲਾਵਾ ਜਗ੍ਹਾ ਜਗ੍ਹਾ ਦੇ ਉੱਪਰ ਉਹਨਾਂ ਦਾ ਸਵਾਗਤ ਕੀਤਾ ਜਾਏਗਾ। ਸੋ ਇਹ ਬੜੇ ਅੱਛੇ ਤਰੀਕੇ ਦੇ ਨਾਲ ਇਹਨਾਂ ਨੇ ਭਵਯਤਾ ਨੂੰ ਅਹ, ਕਾਇਮ ਰੱਖਦੇ ਹੋਏ ਪੰਡਿਤ ਜੀ ਨੇ ਉਹ ਜੋ ਉਪਰਾਲਾ ਕੀਤਾ ਹੋਇਆ ਹੈ, ਤੇ ਮੈਂ ਸਾਰੇ ਗੁਰਦਾਸਪੁਰ ਨਿਵਾਸੀਆਂ ਨੂੰ, ਸਾਰੇ ਸਮਾਜ ਨੂੰ, ਸਾਡੇ ਸਨਾਤਨ ਪ੍ਰੇਮੀਆਂ ਨੂੰ ਇੱਕ ਰਿਕੁਐਸਟ ਕਰਾਂਗਾ ਕਿ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਆਪਣੇ ਧਰਮ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਯਾਤਰਾ ਵਿੱਚ ਜ਼ਰੂਰ ਸ਼ਾਮਿਲ ਹੋ, ਤਾਂ ਕਿ ਸਾਡਾ ਜਿਹੜਾ ਸਨਾਤਨ ਹੈ, ਜਿਹੜਾ ਅੱਗੇ ਵੱਧ ਫੁੱਲ ਫਲ ਰਿਹਾ, ਜਿਹੜਾ ਬੜਾ ਅੱਗੇ ਵੱਧ ਰਿਹਾ ਹੌਲੀ ਹੌਲੀ, ਇਹਨੂੰ ਇੰਨਾ ਪਰਚਮ ਤੱਕ ਪਹੁੰਚਾ ਦਈਏ ਕਿ ਦੁਨੀਆ ਜਿਹੜੀ ਹੈ ਸਾਡੇ ਤੱਕ ਪਹੁੰਚਣ ਵਾਸਤੇ ਵੀ ਉਹਦੇ ਵਾਸਤੇ ਉਹਨਾਂ ਲਿਫਟ ਕਰਕੇ ਜਾਣਾ ਪਵੇ, ਬਲਕਿ ਪੈਦਲ ਵੀ ਸਾਡੇ ਤੱਕ ਨਾ ਪਹੁੰਚ ਸਕਣ, ਸਾਡਾ ਸਨਾਤਨ ਇੰਨਾ ਉੱਚਾ ਪਹੁੰਚ ਜਾਏ। ਸੋ ਮੈਂ ਬੇਨਤੀ ਇਹੀ ਕਰਾਂਗਾ ਕਿ ਸਾਡੇ ਸਮਾਜ ਦੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਅ, ਦੇਸ਼ ਨੂੰ ਅੱਗੇ ਲੈ ਕੇ ਜਾਣ ਵਾਸਤੇ, ਔਰ ਧਰਮ ਜਿਹੜਾ ਸਭ ਤੋਂ ਅਹਿਮ ਭੂਮਿਕਾ ਨਿਭਾਉਂਦਾ ਹੈ ਹਰ ਦੇਸ਼ ਵਾਸਤੇ। ਤੇ ਇਸ ਲਈ ਇਸ ਸ਼ੋਭਾ ਯਾਤਰਾ ਦੇ ਵਿੱਚ ਜਿਹੜੀ ਬਾਈ ਤਾਰੀਖ ਨੂੰ ਹਨੂਮਾਨ ਚੌਂਕ ਤੋਂ ਸ਼ੁਰੂਆਤ ਹੋਏਗੀ ਔਰ ਉਸ ਤੋਂ ਬਾਅਦ ਅ, ਹਵਾਈ ਜਹਾਜ਼ ਚੌਂਕ, ਉਸ ਤੋਂ ਬਾਅਦ ਸੰਗਲਪੁਰਾ ਰੋਡ ਤੋਂ ਹੁੰਦੇ ਹੋਏ ਫਿਰ ਦੁਬਾਰਾ ਹਨੂਮਾਨ ਚੌਂਕ ਚ ਆ ਕੇ ਔਰ ਗੀਤਾ ਭਵਨ ਰੋਡ ਤੋਂ ਹੁੰਦੇ ਹੋਏ ਫਿਰ ਦੁਬਾਰਾ ਬਾਜ਼ਾਰ ਦੇ ਵਿੱਚੋਂ, ਮੇਨ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ ਹਨੂਮਾਨ ਚੌਂਕ ਦੇ ਵਿੱਚ ਹੀ ਸੰਪੰਨ ਹੋਏਗੀ, ਜਿੱਥੇ ਭਵਯਤਾ ਜਿਹੜੀ ਤੁਹਾਨੂੰ ਦੇਖਣ ਨੂੰ ਮਿਲੇਗੀ। ਤੁਹਾਨੂੰ ਸ਼ੰਕਰ ਭਗਵਾਨ ਜੀ ਦਾ ਵ- ਜੋ ਸਵਰੂਪ ਨੇ ਸਾਡੇ ਹਨੂਮਾਨ ਜੀ, ਉਹਨਾਂ ਦਾ ਇੱਕ ਇੱਕ ਲੋਕਾਂ ਦੇ ਪ੍ਰਤੀ ਜੋ ਲੋਕਾਂ ਦੇ ਵਿੱਚ ਜੋ ਉਹਨਾਂ ਦੀ ਉਹਨਾਂ ਦੇ ਪ੍ਰਤੀ ਜੋ ਆਸਥਾ ਹੋਣੀ ਹੈ, ਉਹ ਦੇਖਣ ਨੂੰ ਅਹ, ਤੁਹਾਨੂੰ ਮਹਿਸੂਸ ਹੋਏਗੀ, ਕਿਉਂਕਿ ਮੈਂ ਉਹ ਸ਼ਬਦ ਹੀ ਨਹੀਂ ਬਿਆਨ ਕਰ ਸਕਦਾ ਜੋ ਆਸਥਾ ਉਹ 'ਚ ਦੇਖਣ ਨੂੰ ਮਿਲੇਗੀ। ਇਸ ਲਈ ਥੋੜਾ ਜਿਹਾ ਮੈਂ ਥਤਲਾ ਰਿਹਾ, ਪਰ ਸਾਡੇ ਹਨੂਮਾਨ ਜੀ ਸਾਡੇ ਤੇ ਵਿਰਾਜਮਾਨ ਹੋਣ ਜਾ ਰਹੇ ਨੇ, ਤੁਸੀਂ ਉਹਨਾਂ ਦਾ ਦਰਸ਼ਨ ਕਰਨ ਜ਼ਰੂਰ ਆਓ। ਜੈ ਕਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲੋ ਸ਼ੰਕਰ ਭਗਵਾਨ ਕੀ
ਜੈ।